ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦਿਮਾਗੀ ਸਿਹਤ ਬਾਰੇ ਤੇ ਨਾਲ ਹੀ ਇਸ ਨਾਲ ਜੁੜੀਆਂ ਜਿਹੜੀਆਂ ਬਿਮਾਰੀਆਂ ਨੇ, ਕਾਫੀ ਗੁੰਝਲਦਾਰ ਹੁੰਦੀਆਂ ਨੇ। ਸਾਡੇ ਕੋਲ ਇੱਕ ਤਜਰਬੇਕਾਰ ਨਿਊਰੋਲੋਜਿਸਟ ਨਾਲ ਹੋਈ ਗੱਲਬਾਤ ਦੇ ਕੁਝ ਖਾਸ ਨੁਕਤੇ ਨੇ, ਉਹ ਸਾਂਝੇ ਕਰਾਂਗੇ।
ਬਿਲਕੁਲ। ਤੇ ਸਾਡਾ ਮਕਸਦ ਮਤਲਬ ਇਹ ਹੈ ਕਿ ਜਿਹੜੀ ਆਮ ਧਾਰਨਾ ਬਣੀ ਹੋਈ ਹੈ ਨਾ ਕਿ ਉਮਰ ਵਧਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ,
ਹਾਂ, ਕਿ ਇਹ ਤਾਂ ਹੋਣਾ ਹੀ ਹੈ।
ਹਾਂ, ਕਿ ਇਹ ਲਾਜ਼ਮੀ ਹੈ, ਉਸ ਨੂੰ ਚੁਣੌਤੀ ਦੇਣੀ ਹੈ। ਨਾਲੇ ਇਹ ਸਮਝਣਾ ਕਿ ਆਪਣੀ ਦਿਮਾਗੀ ਤਾਕਤ ਕਿਵੇਂ ਬਣਾਈ ਰੱਖੀਏ ਤੇ ਬਿਮਾਰੀਆਂ ਤੋਂ ਕਿਵੇਂ ਬਚੀਏ।
ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਤੇ ਗੱਲ। ਦੇਖੋ, ਸਭ ਤੋਂ ਪਹਿਲੀ ਗੱਲ ਜਿਹੜੀ ਪੁਰਾਣੀ ਸੋਚ ਹੈ ਕਿ ਉਮਰ ਨਾਲ ਦਿਮਾਗ ਦੇ ਸੈੱਲ ਘਟਦੇ ਜਾਂਦੇ ਜਾਂ ਮਰ ਜਾਂਦੇ, ਇਹ ਅਸਲ ਵਿੱਚ ਮਤਲਬ ਪੂਰੀ ਤਰ੍ਹਾਂ ਸਹੀ ਨਹੀਂ ਹੈਗੀ।
ਬਿਲਕੁਲ ਸਹੀ ਕਿਹਾ। ਦਿਮਾਗ ਨੂੰ ਨਾ ਇੱਕ ਤਰ੍ਹਾਂ ਨਾਲ ਜੰਗਲ ਸਮਝੋ। ਜਿੰਨਾ ਵਰਤੋਗੇ, ਓਨਾ ਸੰਘਣਾ ਹੋਏਗਾ, ਮਜ਼ਬੂਤ ਹੋਏਗਾ। ਇਹਨੂੰ ਕਹਿੰਦੇ ਆ ਵਰਤੋ ਜਾਂ ਗਵਾਓ, ਤੇ ਸਾਇੰਸ ਤੇ ਭਾਸ਼ਾ 'ਚ ਇਸੇ ਨੂੰ ਨਿਊਰੋਪਲਾਸਟਿਸਿਟੀ ਕਹਿੰਦੇ ਆ।
ਨਿਊਰੋਪਲਾਸਟਿਸਿਟੀ।
ਹਾਂਜੀ। ਅਸਲ 'ਚ ਜਿਹੜੀ ਵੱਡੀ ਗਿਰਾਵਟ ਆਉਂਦੀ ਹੈ ਨਾ ਕੰਮ ਕਰਨ ਦੀ ਸ਼ਕਤੀ 'ਚ, ਉਹ ਆਮ ਤੌਰ ਤੇ 80-85 ਸਾਲ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ।
ਇਹ ਤਾਂ ਕਮਾਲ ਹੈ। ਮਤਲਬ 90 ਸਾਲ ਦੀ ਉਮਰ 'ਚ ਵੀ ਬੰਦਾ ਤੇਜ਼ ਦਿਮਾਗ ਰੱਖ ਸਕਦਾ ਹੈ?
ਹਾਂ, ਸੰਭਵ ਹੈ।
ਫਿਰ ਸਵਾਲ ਇਹ ਹੈ ਵੀ ਇਸ ਨੂੰ ਜਵਾਨ ਕਿਵੇਂ ਰੱਖਿਆ ਜਾਵੇ, ਮਤਲਬ ਚੁਸਤ?
ਦੇਖੋ, ਇਹਦੇ ਕਈ ਤਰੀਕੇ ਨੇ। ਪਹਿਲਾ ਤਾਂ ਲਗਾਤਾਰ ਕੁਝ ਨਵਾਂ ਸਿੱਖਦੇ ਰਹਿਣਾ।
ਜਿਵੇਂ?
ਜਿਵੇਂ ਕੋਈ ਨਵੀਂ ਭਾਸ਼ਾ ਸਿੱਖ ਲਈ, ਕੋਈ ਸਾਜ਼ ਵਜਾਉਣਾ ਸਿੱਖ ਲਿਆ ਜਾਂ ਬੁਝਾਰਤਾਂ ਹੱਲ ਕਰਨੀਆਂ, ਕ੍ਰਾਸਵਰਡ ਵਗੈਰਾ, ਜਿਸ ਨੂੰ ਕਹਿੰਦੇ ਆ brain ਜਿਮ।
Brain gym.
ਹਾਂ। ਦੂਜਾ, ਸਮਾਜਿਕ ਤੌਰ ਤੇ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਇਕੱਲਤਾ ਦਿਮਾਗ ਲਈ ਚੰਗੀ ਨਹੀਂ। ਤੇ ਤੀਜਾ, ਕਸਰਤ। ਰੋਜ਼ਾਨਾ ਸਰੀਰਕ ਕਸਰਤ ਦਿਮਾਗ ਲਈ ਬਹੁਤ ਫਾਇਦੇਮੰਦ ਹੈ, ਖਾਸ ਰਸਾਇਣ ਪੈਦਾ ਕਰਦੀ ਹੈ।
ਪਰ ਲਗਾਤਾਰ ਕਰਨੀ ਪੈਂਦੀ ਹੋਗੀ।
ਬਿਲਕੁਲ, ਨਿਰੰਤਰਤਾ ਬਹੁਤ ਜ਼ਰੂਰੀ ਹੈ, ਹਫ਼ਤੇ 'ਚ 5-6 ਦਿਨ ਤੱਕ ਘੱਟੋ ਘੱਟ। ਤੇ ਆਖਰੀ ਗੱਲ, ਨੀਂਦ। ਚੰਗੀ ਪੂਰੀ ਨੀਂਦ।
ਕਿੰਨੇ ਘੰਟੇ?
ਲਗਭਗ 7 ਤੋਂ 8 ਘੰਟੇ, ਤੇ ਉਹ ਵੀ ਬਿਨਾਂ ਕਿਸੇ ਰੁਕਾਵਟ ਦੇ। ਇਹ ਦਿਮਾਗ ਦੀ ਸਿਹਤ ਲਈ ਬਹੁਤ ਬਹੁਤ ਅਹਿਮ ਹੈ।
ਤਾਂ ਫਿਰ ਜੀਵਨ ਸ਼ੈਲੀ ਦਾ ਸਿੱਧਾ ਅਸਰ ਪੈਂਦਾ ਦਿਮਾਗ ਦੀ ਉਮਰ ਤੇ। ਮਤਲਬ ਇਹ ਹੋ ਸਕਦਾ ਹੈ ਕਿ ਕਿਸੇ ਦਾ ਦਿਮਾਗ ਸਰੀਰ ਤੋਂ ਪਹਿਲਾਂ ਬੁੱਢਾ ਹੋ ਜਾਵੇ?
ਹਾਂਜੀ, ਬਿਲਕੁਲ ਹੋ ਸਕਦਾ ਹੈ। ਤੇ ਅੱਜ ਕੱਲ੍ਹ ਇਹ ਆਮ ਦੇਖਣ ਨੂੰ ਮਿਲ ਰਿਹਾ। ਸਿਗਰਟ ਪੀਣਾ, ਨਸ਼ੇ ਕਰਨਾ, ਸ਼ਰਾਬ ਜ਼ਿਆਦਾ ਪੀਣੀ, ਨੀਂਦ ਪੂਰੀ ਨਾ ਕਰਨੀ, ਸੋਸ਼ਲ ਮੀਡੀਆ ਦੀ ਲਤ ਤੇ ਖਾਣ ਪੀਣ ਗਲਤ, ਖਾਸ ਕਰਕੇ ਜਿਹੜਾ ਪ੍ਰੋਸੈਸਡ ਫੂਡ ਹੈ, ਤਲੀਆਂ ਚੀਜ਼ਾਂ, ਮਿੱਠੇ ਡਰਿੰਕਸ। ਇਹ ਸਾਰੀਆਂ ਚੀਜ਼ਾਂ ਦਿਮਾਗ ਨੂੰ ਤੇਜ਼ੀ ਨਾਲ ਬੁੱਢਾ ਕਰ ਰਹੀਆਂ ਨੇ। ਤੇ ਚਿੰਤਾ ਦੀ ਗੱਲ ਪਤਾ ਕੀ ਹੈ?
ਕੀ?
ਅਸੀਂ 25-30 ਸਾਲ ਦੇ ਮੁੰਡੇ ਕੁੜੀਆਂ 'ਚ high blood pressure, sugar, heart attack ਤੇ ਇੱਥੋਂ ਤੱਕ ਕਿ ਸਟ੍ਰੋਕ ਦੇਖ ਰਹੇ ਹਾਂ।
ਇੰਨੀ ਛੋਟੀ ਉਮਰ 'ਚ?
ਹਾਂ, ਇਹਨਾਂ ਨੂੰ ਹੁਣ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਕਹਿੰਦੇ ਨੇ। ਨਾਲੇ ਇੱਕ ਹੋਰ ਨਵੀਂ ਚਿੰਤਾ ਵਾਲੀ ਗੱਲ ਸਾਹਮਣੇ ਆਈ ਹੈ।
ਉਹ ਕੀ?
ਕੁਝ ਸਟੱਡੀਜ਼ 'ਚ ਪਤਾ ਲੱਗਾ ਕਿ ਦਿਮਾਗ ਦੀਆਂ ਬਹੁਤ ਬਰੀਕ ਨਾੜੀਆਂ ਤੇ ਟਿਸ਼ੂਆਂ 'ਚ ਨਾ ਮਾਈਕਰੋਪਲਾਸਟਿਕ ਦੇ ਕਣ ਮਿਲੇ ਨੇ।
ਪਲਾਸਟਿਕ ਦਿਮਾਗ 'ਚ?
ਹਾਂ, ਬਹੁਤ ਬਰੀਕ ਕਣ। ਹਾਲਾਂਕਿ ਇਹਦਾ ਲੰਬੇ ਸਮੇਂ 'ਚ ਕੀ ਅਸਰ ਹੋਊਗਾ, ਇਹ ਅਜੇ ਪੱਕਾ ਨਹੀਂ ਪਤਾ, ਪਰ ਹੈ ਤਾਂ ਚਿੰਤਾ ਵਾਲੀ ਗੱਲ।
ਯਕੀਨਨ। ਚਲੋ ਹੁਣ ਅਧਰੰਗ ਯਾਨੀ ਸਟ੍ਰੋਕ ਦੀ ਗੱਲ ਕਰੀਏ। ਇਹ ਬੜਾ ਅਚਾਨਕ ਹੁੰਦਾ ਲੱਗਦਾ, ਜਿਵੇਂ ਕੋਈ ਚੇਤਾਵਨੀ ਨਾ ਮਿਲੀ ਹੋਵੇ।
ਹਾਂ, ਇਸ ਨੂੰ ਨਾ ਇੱਕ ਤਰ੍ਹਾਂ ਨਾਲ ਦਿਮਾਗ ਦਾ ਦਿਲ ਦਾ ਦੌਰਾ ਸਮਝ ਸਕਦੇ ਹੋ। ਇਹਦੇ 'ਚ ਹੁੰਦਾ ਕੀ ਹੈ, ਜਾਂ ਤਾਂ ਦਿਮਾਗ ਨੂੰ ਖੂਨ ਪਹੁੰਚਾਉਣ ਵਾਲੀ ਨਾੜੀ 'ਚ ਕੋਈ ਰੁਕਾਵਟ ਆ ਜਾਂਦੀ ਹੈ, ਜਿਸ ਨੂੰ ਇਸਕੈਮਿਕ ਸਟ੍ਰੋਕ ਕਹਿੰਦੇ ਆ।
ਠੀਕ ਹੈ।
ਜਾਂ ਫਿਰ ਕੋਈ ਨਾੜੀ ਕਮਜ਼ੋਰ ਹੋ ਕੇ ਫਟ ਜਾਂਦੀ ਹੈ, ਉਹ ਹੈਮਰੇਜਿਕ ਸਟ੍ਰੋਕ ਹੁੰਦਾ।
ਤੇ ਉਹ ਫਟਦੀ ਕਿਉਂ ਹੈ?
ਦੇਖੋ, ਹੈਮਰੇਜਿਕ ਸਟ੍ਰੋਕ ਦਾ ਇੱਕ ਵੱਡਾ ਕਾਰਨ ਹੈ ਹਾਈ ਬਲੱਡ ਪ੍ਰੈਸ਼ਰ, ਜਿਸ ਦਾ ਇਲਾਜ ਨਾ ਹੋਇਆ ਹੋਵੇ। ਬੀਪੀ ਨੂੰ ਤਾਂ ਚੁੱਪ ਕਾਤਲ ਕਹਿੰਦੇ ਨੇ।
ਹਾਂ, ਕਿਉਂਕਿ ਲੱਛਣ ਨਹੀਂ ਹੁੰਦੇ।
ਬਿਲਕੁਲ। ਇਸ ਲਈ ਰੈਗੂਲਰ ਬੀਪੀ ਚੈੱਕ ਕਰਾਉਣਾ ਬਹੁਤ ਜ਼ਰੂਰੀ ਹੈ। ਜਦੋਂ ਖੂਨ ਦੀ ਸਪਲਾਈ ਰੁਕ ਜਾਂਦੀ ਹੈ ਨਾ, ਤਾਂ ਦਿਮਾਗ ਦੇ ਸੈੱਲ ਬਹੁਤ ਤੇਜ਼ੀ ਨਾਲ ਮਰਨੇ ਸ਼ੁਰੂ ਹੋ ਜਾਂਦੇ ਨੇ। ਮਤਲਬ ਹਰ ਮਿੰਟ ਲੱਖਾਂ ਸੈੱਲ ਖਤਮ।
ਲੱਖਾਂ ਹਰ ਮਿੰਟ?
ਹਾਂਜੀ, ਇਸੇ ਲਈ ਕਹਿੰਦੇ ਆ ਟਾਈਮ is brain, ਸਮਾਂ ਹੀ ਦਿਮਾਗ ਹੈ। ਜੇ ਇਲਾਜ 'ਚ ਦੇਰ ਹੋ ਗਈ
ਤਾਂ ਨੁਕਸਾਨ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਜਿਵੇਂ ਜੇ 3 ਘੰਟੇ ਨਿਕਲ ਗਏ ਬਿਨਾਂ ਇਲਾਜ ਤੋਂ, ਤੇ ਇੱਕ 50 ਸਾਲ ਦਾ ਬੰਦਾ ਦਿਮਾਗੀ ਤੌਰ ਤੇ 80-82 ਸਾਲ ਜਿੰਨਾ ਕਮਜ਼ੋਰ ਹੋ ਸਕਦਾ ਹੈ।
ਉਹ ਬਹੁਤ ਗੰਭੀਰ ਹੈ। ਫਿਰ ਤਾਂ ਇਸ ਦੇ ਸ਼ੁਰੂਆਤੀ ਲੱਛਣ ਪਛਾਣਨੇ ਬਹੁਤ ਜ਼ਰੂਰੀ ਹੋ ਗਏ। ਕੀ ਨੇ ਉਹ ਚਿੰਨ੍ਹ?
ਹਾਂ, ਇਹ ਬਹੁਤ ਜ਼ਰੂਰੀ ਹੈ। ਇਹਦੇ ਲਈ ਇੱਕ ਸੌਖਾ ਤਰੀਕਾ ਯਾਦ ਰੱਖਣ ਦਾ ਹੈ, ਫੈਸਟ।
ਫੈਸਟ।
ਹਾਂ, F ਦਾ ਮਤਲਬ ਫੇਸ ਯਾਨੀ ਚਿਹਰਾ, ਇੱਕ ਪਾਸੇ ਨੂੰ ਟੇਢਾ ਹੋ ਜਾਣਾ। A ਮਤਲਬ ਆਰਮ, ਇੱਕ ਬਾਂਹ ਦਾ ਕਮਜ਼ੋਰ ਹੋਣਾ ਜਾਂ ਸੁੰਨ ਹੋ ਜਾਣਾ।
ਠੀਕ ਹੈ।
S ਹੈ ਸਪੀਚ, ਯਾਨੀ ਬੋਲਣ 'ਚ ਦਿੱਕਤ ਆਉਣੀ, ਆਵਾਜ਼ ਲੜਖੜਾਉਣੀ। ਤੇ T ਹੈ ਟਾਈਮ, ਯਾਨੀ ਸਮਾਂ ਬਰਬਾਦ ਕੀਤੇ ਬਿਨਾਂ ਫੌਰਨ ਹਸਪੀਟਲ ਜਾਓ।
ਫੈਸਟ, ਫੇਸ, ਆਰਮ, ਸਪੀਚ, ਟਾਈਮ। ਸਮਝ ਗਿਆ।
ਹਾਂ, ਕੁਝ ਹੋਰ ਲੱਛਣ ਵੀ ਹੋ ਸਕਦੇ ਨੇ, ਜਿਵੇਂ ਅਚਾਨਕ ਬਹੁਤ ਤੇਜ਼ ਸਿਰ ਦਰਦ, ਜਿਵੇਂ ਸਿਰ 'ਚ ਕੁਝ ਫਟ ਗਿਆ ਹੋਵੇ।
ਜਿਸ ਨੂੰ ਥੰਡਰ ਕਲੈਪ ਹੈਡੇਕ ਕਹਿੰਦੇ ਨੇ।
ਹਾਂਜੀ, ਉਹੀ। ਜਾਂ ਫਿਰ ਕਈ ਵਾਰ ਲੱਛਣ ਥੋੜੀ ਦੇਰ ਲਈ ਆਉਂਦੇ ਨੇ ਤੇ ਫਿਰ ਆਪਣੇ ਆਪ ਠੀਕ ਹੋ ਜਾਂਦੇ ਨੇ, ਉਸ ਨੂੰ TIA ਕਹਿੰਦੇ ਨੇ।
ਚੇਤਾਵਨੀ ਵਾਲਾ ਦੌਰਾ।
ਬਿਲਕੁਲ। ਪਰ ਇਸ ਨੂੰ ਵੀ ਹਲਕਾ ਨਹੀਂ ਲੈਣਾ, ਇਹ ਵੱਡੇ ਸਟ੍ਰੋਕ ਦੀ ਨਿਸ਼ਾਨੀ ਹੋ ਸਕਦੀ ਹੈ। ਫੌਰਨ ਸਟ੍ਰੋਕ ਰੈਡੀ ਹਸਪੀਟਲ ਜਾਣਾ ਚਾਹੀਦਾ।
ਤੇ ਚੰਗੀ ਗੱਲ ਇਹ ਹੈ ਕਿ ਜ਼ਿਆਦਾਤਰ ਸਟ੍ਰੋਕ ਰੋਕੇ ਜਾ ਸਕਦੇ ਨੇ।
ਹਾਂ, ਲਗਭਗ 80% ਸਟ੍ਰੋਕ ਰੋਕਥਾਮਯੋਗ ਹਨ ਤੇ ਇਹਨਾਂ ਦੇ ਕਾਰਨ ਉਹੀ ਨੇ, ਸਾਡੀ ਜੀਵਨ ਸ਼ੈਲੀ।
ਸਟ੍ਰੋਕ ਤੇ ਜੀਵਨ ਸ਼ੈਲੀ ਤੋਂ ਇਲਾਵਾ ਹੋਰ ਕੀ ਹੈ ਜੋ ਦਿਮਾਗੀ ਸਿਹਤ ਤੇ ਅਸਰ ਪਾਉਂਦਾ ਹੈ, ਖਾਸ ਕਰਕੇ ਜਿਵੇਂ-ਜਿਵੇਂ ਉਮਰ ਵੱਧਦੀ ਹੈ?
ਹਾਂ, ਹੋਰ ਵੀ ਚੀਜ਼ਾਂ ਨੇ। ਦੇਖੋ, ਲੋਕ ਹੁਣ ਲੰਮੀ ਉਮਰ ਜੀ ਰਹੇ ਨੇ, ਇਸ ਲਈ Alzheimer ਤੇ ਪਾਰਕਿੰਸਨ ਵਰਗੀਆਂ ਬਿਮਾਰੀਆਂ, ਜਿਨ੍ਹਾਂ 'ਚ ਦਿਮਾਗ ਹੌਲੀ-ਹੌਲੀ ਕਮਜ਼ੋਰ ਹੁੰਦਾ, ਉਹ ਵੱਧ ਰਹੀਆਂ ਨੇ।
ਹਾਂ, ਸੁਣਿਆ ਇਹਨਾਂ ਬਾਰੇ।
ਇਹਨਾਂ ਦਾ ਪੱਕਾ ਇਲਾਜ ਤਾਂ ਨਹੀਂ, ਪਰ ਲੱਛਣਾਂ ਨੂੰ ਕੰਟਰੋਲ ਕਰਨ ਲਈ ਦਵਾਈਆਂ ਹੈਗੀਆਂ ਤੇ ਖੋਜ ਚੱਲ ਰਹੀ ਹੈ। ਉਮੀਦ ਹੈ ਅੱਗੇ ਕੁਝ ਬਿਹਤਰ ਹੋਵੇਗਾ।
ਹੋਰ ਕੁਝ?
ਇੱਕ ਅਜੀਬ ਜਿਹੀ ਗੱਲ, ਪਰ ਦੰਦਾਂ ਦੀ ਸਫਾਈ ਦਾ ਵੀ ਅਸਰ ਹੈ। ਫਲੋਸਿੰਗ ਕਰਨ ਨਾਲ ਸਟ੍ਰੋਕ ਦਾ ਖਤਰਾ ਘਟਦਾ ਪਾਇਆ ਗਿਆ ਹੈ।
ਸੱਚੀ? ਦੰਦਾਂ ਦੀ ਸਫਾਈ ਦਾ ਸਟ੍ਰੋਕ ਨਾਲ ਸੰਬੰਧ?
ਹਾਂਜੀ। ਨਾਲੇ ਪ੍ਰਦੂਸ਼ਣ, ਹਵਾ, ਪਾਣੀ, ਸ਼ੋਰ, ਇੱਥੋਂ ਤੱਕ ਕਿ ਡਿਜੀਟਲ ਪ੍ਰਦੂਸ਼ਣ, ਇਹ ਵੀ ਸਟ੍ਰੋਕ ਤੇ ਅਲਜ਼ਾਈਮਰ ਨਾਲ ਜੁੜਿਆ ਹੋਇਆ।
ਵਾਹ, ਇਹ ਤਾਂ ਕਾਫੀ ਕੁਝ ਹੋ ਗਿਆ।
ਇੱਕ ਆਖਰੀ ਗੱਲ brain ਡੈਥ ਬਾਰੇ।
ਹਾਂ, ਦਿਮਾਗੀ ਮੌਤ।
ਇਸ ਦਾ ਮਤਲਬ ਹੈ ਦਿਮਾਗ ਦਾ ਪੂਰੀ ਤਰ੍ਹਾਂ ਕੰਮ ਕਰਨਾ ਬੰਦ ਕਰ ਦੇਣਾ ਸਥਾਈ ਤੌਰ ਤੇ। ਭਾਰਤ 'ਚ ਇਹ ਕਾਨੂੰਨੀ ਤੌਰ ਤੇ ਮੌਤ ਮੰਨੀ ਜਾਂਦੀ ਹੈ।
ਤੇ ਇਸ ਦਾ ਮਹੱਤਵ?
ਇਸ ਸਥਿਤੀ 'ਚ ਅੰਗਦਾਨ ਸੰਭਵ ਹੋ ਸਕਦਾ। ਇੱਕ ਬੰਦਾ ਲਗਭਗ 20 ਲੋਕਾਂ ਦੀ ਜਾਨ ਬਚਾ ਸਕਦਾ। ਲਿਵਿੰਗ will ਇਸ 'ਚ ਮਦਦ ਕਰਦੀ ਹੈ।
ਸਮਝ ਗਿਆ। ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ, ਜੇ ਕੁਝ ਮੁੱਖ ਗੱਲਾਂ ਯਾਦ ਰੱਖਣੀਆਂ ਹੋਣ?
ਦੇਖੋ, ਗੱਲਾਂ ਬਹੁਤ ਸਿੱਧੀਆਂ ਨੇ। ਆਪਣਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਰੱਖੋ, ਰੋਜ਼ ਕਸਰਤ ਕਰੋ, ਦਿਮਾਗ ਨੂੰ ਚੁਣੌਤੀ ਦਿਓ, ਕੁਝ ਨਵਾਂ ਸਿੱਖੋ। 7-8 ਘੰਟੇ ਦੀ ਚੰਗੀ ਨੀਂਦ ਲਓ, ਖਾਣਾ ਸਿਹਤਮੰਦ ਖਾਓ, ਤੰਬਾਕੂ, ਨਸ਼ੇ ਇਹਨਾਂ ਤੋਂ ਦੂਰ ਰਹੋ ਤੇ ਕੋਈ ਵੀ ਲੱਛਣ ਦਿਸੇ, ਛੋਟਾ ਜਾਂ ਵੱਡਾ, ਉਸ ਨੂੰ ਗੰਭੀਰਤਾ ਨਾਲ ਲਓ।
ਬਿਲਕੁਲ, ਇਹ ਸਭ ਤਾਂ ਆਪਣੇ ਹੱਥ 'ਚ ਹੈ ਨਾ। ਮਤਲਬ ਇਹਨਾਂ ਲਈ ਪੈਸਾ ਨਹੀਂ ਚਾਹੀਦਾ?
ਨਹੀਂ, ਬਿਲਕੁਲ ਨਹੀਂ। ਬਸ ਜਾਣਕਾਰੀ, ਥੋੜ੍ਹੀ ਜਿਹੀ ਇੱਛਾ ਸ਼ਕਤੀ ਤੇ ਅਨੁਸ਼ਾਸਨ ਚਾਹੀਦਾ।
ਸਹੀ ਗੱਲ ਹੈ।
ਉਹ ਰੋਜ਼ ਦੇ ਫੈਸਲੇ ਨੇ ਜੋ ਅਸੀਂ ਆਪਣੀ ਜ਼ਿੰਦਗੀ ਜਿਊਣ ਦੇ ਤਰੀਕੇ ਬਾਰੇ ਲੈਂਦੇ ਹਾਂ।